ਦੋਸ਼ੀ ਨੇ ਇੱਕ ਦਾ ਨਾਮ ਹੈ ਗੁਰਪ੍ਰੀਤ ਸਿੰਘ ਗੁਰਪ੍ਰੀਤ ਸਿੰਘ ਅਲਾਈਸ ਗੋਪੀ ਤੇ ਦੂਸਰੇ ਦਾ ਨਾਮ ਹੈ ਕੁੰਨਨ ਸਿੰਘ son of ਤੰਨਾ ਸਿੰਘ ਇਹ ਦੋਨੋਂ ਅਜਨਾਲਾ ਅ ਅੰਮ੍ਰਿਤਸਰ ਰੂਰਲ ਅਜਨਾਲਾ ਦੇ ਰਹਿਣ ਵਾਲੇ ਹੈ ਤੇ ਜਿਹੜਾ ਗੁਰਪ੍ਰੀਤ ਸਿੰਘ ਹੈ ਉਹ ਤਕਰੀਬਨ 8ਵੀਂ ਕਲਾਸ ਤੱਕ ਪੜਿਆ ਹੈ ਤੇ ਜਿਹੜਾ ਕੰਨਨ ਸਿੰਘ ਹੈ ਉਹ ਅ ਅਨਪੜੀ ਹੈ ਤੇ ਦੋਨੋਂ ਲੇਬਰ ਦਾ ਕੰਮ ਕਰਦੇ ਹੈ ਤੇ ਆਪਣਾ ਸਾਨੂੰ ਇਨਫੋਰਮੇਸ਼ਨ ਸਿਗੀ ਕਿ ਇਨਾਂ ਕੋਲ ਕੋਈ ਨਸ਼ੇਲੀ ਪ੍ਰਦਾਤ ਹੋ ਸਕਦਾ ਹੈ ਤੇ ਇਹਨਾਂ ਨੂੰ ਅਸੀਂ ਮਾਲ ਬਾਈਪਾਸ ਦੇ ਲਾਗੇੋਂ ਅ ਗ੍ਰਿਫਤਾਰ ਕੀਤਾ ਦੋਨਾਂ ਨੂੰ ਤੇ ਜਿਹੜਾ ਆਪਣਾ ਗੁਰਪ੍ਰੀਤ ਸਿੰਘ ਹੈ ਉਹਦੀ 24 ਸਾਲ ਦੇ ਲਾਗੇ ਤੱਕ ਦੀ ਉਮਰ ਹੈ ਤੇ ਆਪਣਾ ਕੁੰਨਨ ਸਿੰਘ ਦੀ ਹੈਗੀ ਹੈ 55 ਸਾਲ ਦੇ ਲਾਗੇ ਤੱਕ ਹੀ ਤੇ 2022 ਦੇ ਵਿੱਚ ਕੰਨਨ ਸਿੰਘ ਤੇ ਵੀ ਇੱਕ 302 ਦਾ ਪਰਚਾ ਅੰਮ੍ਰਿਤਸਰ ਰੂਰਲ ਅ ਦਰਜ ਰਿਸਟਰ ਹੋਇਆ ਸੀਗਾ ਤੇ ਜਿਹੜੀ ਹੈ ਇਹ ਹੀਰੋਇਨ ਹੈਗੀ ਹੈ ਇਹ ਬੇਸਿਕਲੀ ਕ੍ਰਾਸ ਬਾਰਡਰ ਆ ਪਾਕਿਸਤਾਨ ਤੋਂ ਡਰੋਨਸ ਦੇ ਖਰੂ ਮੰਗਵਾਉਂਦੇ ਆ ਫਿਰ ਇੱਥੇ ਅੱਗੇ ਸੈਲਵੀ ਕਰਦੇ ਆ ਤੇ ਜਿਹੜੇ ਮੋਟਰਸਾਈਕਲ ਤੇ ਜਾ ਰਹੇ ਸੀ ਸਪਲੈਂਡਰ ਮੋਟਰਸਾਈਕਲ ਉਹ ਵੀ ਅਸੀਂ ਕਬਜ਼ੇ 'ਚ ਲੈ ਲਿਆ ਤੇ ਇਸਨੇ ਕਬਰੀ ਦਾ ਸੀ ਪਰਚਾ ਪੀਐਸ ਕੈਂਚ ਦਿੱਤਾ ਹੈ ਐਫਆਈ ਨੰਬਰ 5 121 2025 ਨੂੰ ਅੰਡਰ ਸੈਕਸ਼ਨ 21 29 685 ਐਨਡੀਪੀਐਸ ਐਕਟ ਪੀਐਸ ਕੰਟੋਰਨਮੈਂਟ ਅੰਮ੍ਰਿਤਸਰ ਧੰਨਵਾਦ ਬੇਦਰਦੋਂ ਕਰ ਰਹੀ ਸੀ ਇਹ ਕੰਮ ਅਲੇਸੀ ਇਹਨਾਂ ਦਾ 2 ਦਿਨ ਦਾ ਰਿਮਾਂਡ ਲੱਗਾ ਤੇ ਅਸੀਂ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਵੀ ਕਰ ਰਹੇ ਆ ਐਕਸਪਲੋਰ ਕਰ ਰਹੇ ਆ ਤੇ ਜੋ ਵੀ ਸਾਨੂੰ ਅੱਗੇ ਪਤਾ ਚੱਲੇਗਾ ਅਸੀਂ ਤੁਹਾਡੇ ਤੱਕ ਲਿਆਵਾਂਗੇ ਸਰ ਜਿਹੜੀ ਤੁਸੀਂ ਬਾਰੇ ਸੇ ਵੇਚਣ ਜਾ ਰਹੇ ਸੀ ਸਰ ਇਹ ਤਾਂ ਉਹਨ ਕੀ ਹਾਂ ਹਾਂਜੀ ਆਬਵੀਅਸਲੀ ਜੇ 1 ਕਿਲੋ ਹੀਰੋਇਨ ਨਾ ਤੇ ਜਿਹੜੀ ਆਬਵੀਅਸਲੀ 1 ਕਿਲੋ ਹੀਰੋਇਨ 셀ਫ ਕੰਜ਼ਮਪਸ਼ਨ ਲਈ ਤਾਂ ਹੋ ਨਹੀਂ ਸਕਦੀ ਅੱਗੇ ਅੱਗੇ ਉਹ ਹੀ ਅਸੀਂ ਕਹਿ ਰਹੇ ਕਿ ਅੱਗੇ ਪਿੱਛੋਂ ਕਿਦੇ ਤੋਂ ਮੰਗਵਾਉਂਦੇ ਸੀ ਕਿਵੇਂ ਮੰਗਵਾਉਂਦੇ ਸੀ ਤੇ ਅੱਗੇ ਕਿਹਨੂੰ ਵਿੱਚ ਵੇਚਣ ਜਾ ਰਹੇ ਸੀ ਉਹ ਵੀ ਅਸੀਂ ਹਾਲੇ ਇਹਨਾਂ ਦੀ ਇੰਟੀਗ੍ਰੇਸ਼ਨ ਕਰ ਰਹੇ ਹਾਂ ਇਹਨਾਂ ਦੀ ਹਾਂਜੀ ਇਹਨਾਂ ਦੀ ਸੀ ਜੇ ਬਾਈਕ ਦਾ ਸੀ ਆਰਟੀ ਆਫਿਸ ਤੋਂ ਅਸੀਂ ਲੈ ਰਹੇ ਹਾਂ ਡਾਟਾ ਪਿਛਲੇ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਸੀ ਹਾਲੇ ਜਿਵੇਂ ਮੈਂ ਤੁਹਾਨੂੰ ਦੱਸਿਆ ਟੂਰਲੀ ਟੂ ਸੇ ਹਾਲੇ ਅਸੀਂ ਇਹਨਾਂ ਦਾ ਦੋ ਦਿਨਾਂ ਦਾ ਰਿਪੋਰਟ ਲੱਤਾ ਸਰ ਆ ਵੀ ਨਸ਼ਾ ਨਸ਼ਾ ਕਰਨ ਦੇ ਆਦੀ ਹੈਗੇ ਉਹ ਸੀ ਇਹਨਾਂ ਦਾ ਮੈਡੀਕਲ ਕਰਾਇਆ ਉਹਦੀ ਰਿਪੋਰਟ ਹਾਲੇ ਆਣੀ ਬਾਕੀ ਹੈ ਕੋਈ ਕਹਿਣ ਦੇ ਨਾਲ ਕੁਝ ਰਿਲੇਟਡ ਕੁਝ ਨਾ ਰ ਹੋਵੇ ਕੋਈ ਬਾਅਦੋਂ ਕੁਝ ਨਿਖਾਲੇ ਗੈਂਗ ਦਾ ਖਾਲੇ ਕੋਈ ਸਾਹਮਣੇ ਨਹੀਂ ਆਇਆ ਪਰ ਅਸੀਂ ਰਿਮਾਂਡ ਦੇ ਵਿੱਚ ਵਿੱਚ ਅਸੀਂ ਇਹਨਾਂ ਦਾ ਕਰਨਾ ਇਸ ਤਰ੍ਹਾਂ ਸਰਕਾਰੀ ਬਿਲਕੁਲ ਅਨਪੜ੍ਹ ਨੇ ਇਸ ਤੋਂ ਇਲਾਵਾ ਇਹ ਹੋਰ ਵੀ ਕੋਈ ਕੰਮ ਕਰਦੇ ਸੀ ਇਹ ਲੇਬਰ ਦਾ ਜੀ ਲੇਬਰ ਦਾ ਕੰਮ ਕਰਦੇ ਸੀ ਹਾਂਜੀ ਤੇ ਇਹਨਾਂ ਦੇ ਜਿਹੜੇ ਲਿੰਕ ਦਾ ਪਤਾ ਲੱਗਾ ਜਿਹੜੇ ਬਾਊਂਸ ਬਾਰਡਰ ਦੇ ਨਾਲ ਸੀ ਨਹੀਂ ਉਹ ਹਾਲੇ ਅਸੀਂ ਰਿਮਾਂਡ ਦੇ ਵਿੱਚ ਵਿੱਚ ਹਾਲੇ ਕਰ ਰਹੇ ਹਾਂ ਕੋਈ ਇਨਫੋਰਮੇਸ਼ਨ ਹਾਲੇ ਤੱਕ ਕੋਈ ਨਹੀਂ ਸਰ ਪਰ ਆਬਵੀਅਸਲੀ ਜੇ ਪਾਕਿਸਤਾਨ ਤੋਂ ਮੰਗਾ ਰਹੇ ਆ ਤੇ ਇਹ ਇਹਦੇ ਵਿੱਚ ਲੱਗਦਾ ਵੀ ਜਿਹੜਾ ਇੱਕ ਸੋਸ਼ਲ ਮੀਡੀਆ ਦਾ ਫਿਡਿਓਟਰ ਹੋ ਸਕਦਾ ਵਾ ਇਸ ਲਿੰਕ ਜਿਹੜਾ ਇਹਨਾਂ ਦੇ ਜਿਹੜੇ ਉਹਨਾਂ ਦੇ ਨਾਮ ਹੈਗੇ ਨੇ ਦੇਖੋ ਸੋਸ਼ਲ ਮੀਡੀਆ ਵੀ ਹੋ ਸਕਦਾ ਹੈ ਜਿਹੜੀ ਅੱਜ ਕੱਲ ਆ ਐਪਸ ਦੇ ਥਰੂ ਕਾਲਸ ਚਲਦੀਆਂ ਐ ਜਿਹੜੀ ਵੱਖਰੀ ਵੱਖਰੀ ਐਪਸ ਹੈਗੀਆਂ ਲੈਪਟਾਪ ਤੇ ਵੀ ਹੁੰਦੀਆਂ ਹੋਰ ਸਾਰੇ ਪਾਸੇ ਉਹਨਾਂ ਦੇ ਥਰੂ ਵੀ ਹੋ ਸਕਦਾ ਹੈ ਮੈਨਲੀ ਵੀ ਐਕਸਪਲੋਰਿੰਗ 올 ਦਾ ਆਪਸ਼ਨਸ ਤੇ ਹੋਰ ਵੀ ਲੋਕ ਲੱਗਦਾ ਵੀ ਇਹਦੇ ਨਾਲ ਜੁੜੇ ਹੋਣਗੇ ਓਬਵੀਅਸਲੀ ਹੋਣਗੇ ਕਿ ਲੋ ਜਿਹਨੂੰ ਅੱਗੇ ਪ੍ਰੋਵਾਈਡ ਕਰ ਰਹੇ ਹੈ ਜਾਂ ਜਿਹਦੇ ਕੋਲੋਂ ਲੈ ਕੇ ਆਏ ਆ ਓਬਵੀਅਸਲੀ ਜੁੜੇ ਹੋਣਗੇ ਸਰ ਇਹ